ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਾਈਮ ਇਸ ਵੇਲੇ ਤਕਰੀਬਨ ਛੇ ਵੱਜ ਚੁੱਕੇ ਹੈਗੇ ਤੇ ਆਪਾਂ ਜਿਹੜਾ ਸੁਨੇਹਾ ਦੀ ਤਿਆਰੀ ਖਿੱਚੀ ਅੱਜ ਜਾਣ ਦੀ ਅੱਗੇ, ਉਹ ਸਫ਼ਰ ਕਾਫੀ ਪਿਆ ਹਜੇ। ਤੇ ਸਤਾਰਾਂ ਸਤੰਬਰ ਦੋ ਹਜ਼ਾਰ ਪੱਚੀ ਅੱਜ, ਤੇ ਆਪਾਂ ਗੁਰਦੁਆਰਾ ਸ੍ਰੀ ਬਕਸੀ ਕਾ ਤਲਾਬ ਆ ਜਿਹੜਾ, ਇੱਥੋਂ ਆਪਾਂ ਚਾਲੇ ਪਾਉਣ ਲੱਗੇ ਆ। ਅੱਗੇ ਦੇਖਦੇ ਆ ਜੋ ਕੋਈ ਗੁਰੂ ਘਰ ਮਿਲੂਗਾ ਠੀਕ ਹੈ, ਨਹੀਂ ਜੀ ਫਿਰ ਢਾਬੇ ਵਗੈਰਾ ਤੇ ਰਹਿਣਾ ਪੈਣਾ। ਅੱਗੇ ਕਹਿੰਦੇ ਗੁਰੂ ਘਰ ਜਿਹੜੇ ਬਹੁਤ ਘੱਟ ਮਿਲਣਗੇ। ਜੁੜੇ ਰਿਹਾ ਕਰੋ ਬਲੌਗ ਦੇ ਨਾਲ। ਆਪਾਂ ਜਾ ਰਹੇ ਹਾਂ ਜੀ ਪਟਨਾ ਸਾਹਿਬ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਟਾਈਮ ਤਕਰੀਬਨ ਜਿਹੜਾ ਕਿ ਸਾਢੇ ਸੱਤ ਦਾ ਹੋ ਗਿਆ ਤੇ ਐ ਮੰਨ ਕੇ ਚੱਲੋ ਆਪਾਂ ਪੱਚੀ ਕਿਲੋਮੀਟਰ ਤੈਅ ਕਰਤੀ, ਪੰਜ ਸੌ ਚੁਤਾਲੀ ਕਿਲੋਮੀਟਰ ਉੱਥੋਂ ਜਿਹੜਾ ਦਿਖਾਉਂਦਾ ਸੀਗਾ ਤੇ ਆਪਾਂ ਥੋੜਾ ਜਿਹਾ ਦੂਜੇ ਰਸਤੇ ਆ ਗਏ, ਉਧਰਲੇ ਪੰਜ ਚਾਰ ਕਿਲੋਮੀਟਰ ਘੱਟ ਪੈ ਗਿਆ ਹੋਊ, ਸਿੱਧਾ ਸ਼ਹਿਰ ਦੇ ਵਿੱਚ ਵੀ ਹੋ ਗਏ। ਤੇ ਇਹ ਹੈ ਲਖਨਊ ਜੀ। ਬਹੁਤ ਵੱਡਾ ਸ਼ਹਿਰ ਹੈ ਲਖਨਊ ਵੀ, ਰਾਜਧਾਨੀ ਹੈ ਯੂਪੀ ਦੀ ਲਖਨਊ। ਇੱਥੋਂ ਜੀ ਹੁਣ ਦਿਖਾ ਰਿਹਾ ਹੈਗਾ, ਮੰਨ ਕੇ ਚੱਲੋ ਸਲੇਮਪੁਰ ਤੋਂ ਪਿੱਛੇ ਆ ਮੈਂ ਥੋੜਾ ਜਿਹਾ, ਤੇ ਚਾਰ ਸੌ ਇਕਾਨਵੇਂ ਕਿਲੋਮੀਟਰ ਦਿਖਾ ਰਿਹਾ ਹੈਗਾ। ਸਲੇਮਪੁਰ ਤੋਂ ਹੋਣਾ ਹੈਗਾ ਵੀਹ ਕਿਲੋਮੀਟਰ। ਤੇ ਆਪਾਂ ਜਦੋਂ ਸੁਬਾਹ ਚੱਲੇ ਸੀਗੇ ਉਦੋਂ ਦਿਖਾ ਰਿਹਾ ਸੀਗਾ ਜੀ, ਮੰਨ ਕੇ ਚੱਲੋ ਪੰਜ ਸੌ ਚੁਤਾਲੀ ਕਿਲੋਮੀਟਰ। ਖਾਸੀ ਦੂਰੀ ਆ ਜਿਹੜੀ ਆਪਾਂ ਤੈਅ ਕਰਤੀ ਹੈ, ਤਕਰੀਬਨ ਪੰਜਾਹ ਕਿਲੋਮੀਟਰ ਦੇ ਕਰੀਬ ਕਰਤੀ ਹੋਣੀ ਆ ਮੇਰੇ ਹਿਸਾਬ ਨਾਲ। ਤੇ ਚੱਲਦੇ ਆ ਅੱਗੇ, ਹਜੇ ਰੋਟੀ ਵੀ ਖਾਣੀ ਆ। ਰਾਤ ਕੋਈ ਢਾਬਾ ਮਿਲਿਆ ਨਹੀਂ ਹਜੇ ਵਧੀਆ। ਪਹਿਲਾਂ ਮੈਂ ਰੁਕਦੇ ਆ ਰੁਕਦੇ ਆ, ਹੁਣ ਅੱਗੇ ਕਾਫੀ ਲੰਮਾ ਲੰਘ ਗਏ ਤੇ ਢਾਬਾ ਮਿਲਿਆ ਨਹੀਂ। ਹੁਣ ਅੱਗੇ ਦੇਖਦੇ ਆ ਕਿੱਥੇ ਕੁ ਹੈ, ਫਿਰ ਉੱਥੇ ਰੋਟੀ ਪਾਣੀ ਛਕਾਂਗੇ ਤੇ ਫੇਰ ਚੱਲਦੇ ਆ ਜੀ ਅੱਗੇ ਵਾਲੇ ਸਫ਼ਰ ਨੂੰ ਤੇ ਪਟਿਆਲਾ ਨੂੰ, ਸੌਰੀ ਪਟਨਾ ਸਾਹਿਬ। ਸਲੇਮਪੁਰ ਤੋਂ ਪਿੱਛੇ ਰੁਕ ਗਏ ਸੀਗੇ ਜੀ, ਮੈਂ ਚਲੋ ਦੋ ਪਰੌਂਠੇ ਖਾ ਲਈਏ, ਭੁੱਖ ਲੱਗੀ ਆ, ਫਿਰ ਚੱਲਦੇ ਆ ਅਗਲੇ ਸਫ਼ਰ ਦੇ ਨਾਲ। ਤੇ ਛਕ ਲਈਏ ਕਿਉਂ ਟਾਈਮ ਵੀ ਕਾਫੀ ਹੋ ਗਿਆ ਹੈਗਾ ਤੇ ਤਕਰੀਬਨ ਸਾਢੇ ਦਸ ਪੌਣੇ ਗਿਆਰਾਂ ਦਾ ਟਾਈਮ ਹੋ ਗਿਆ। ਤੇ ਫਿਰ ਪ੍ਰਸ਼ਾਦਾ ਪਾਣੀ ਛਕ ਕੇ ਇੱਥੋਂ ਜਿਹੜਾ ਤੁਰਦੇ ਆਂਗੇ। ਰੈਸਟੋਰੈਂਟ ਦੇ ਇੱਥੇ ਜਿਹੜਾ ਆਪਾਂ ਬਾਹਰ ਇੱਥੇ ਰੋਟੀ ਪਾਣੀ ਖਾਧਾ ਜੀ ਤੇ ਹੁਣ ਚੱਲਦੇ ਆਂ ਅਗਲੇ ਸਫ਼ਰ ਦੇ ਨਾਲ। ਤੇ ਇਸ ਸਾਈਡ ਜਾਣਾ ਜੀ ਆਪਾਂ ਸਿੱਧਾ, ਉਧਰੋਂ ਆਏ ਸੀ। ਲਓ ਜੀ ਬਜਰੰਗ ਬਲੀ ਵੀ ਮੱਥੇ ਲਾ ਕੇ ਤੇ ਚਲੋ ਚੱਲੀਏ ਜੀ, ਫਿਰ ਅੱਗੇ ਦਾ ਸਫ਼ਰ ਕਰੀਏ ਸ਼ੁਰੂ। ਤੇ ਜੁੜੇ ਰਿਹਾ ਕਰੋ ਬਲੌਗ ਦੇ ਨਾਲ। ਆਪਾਂ ਨੂੰ ਤਕਰੀਬਨ ਇੱਕ ਮਹੀਨਾ ਤੇ ਬਾਰਾਂ ਦਿਨ ਹੋ ਗਏ ਆ ਜੀ ਅੱਜ ਘਰੋਂ ਚੱਲੇ ਹੋਇਆਂ ਨੂੰ। ਤੇ ਇੱਥੋਂ ਹਜੇ ਆਪਾਂ ਉੱਤਰਾਖੰਡ ਦਾ ਸਾਰਾ ਸਫ਼ਰ ਕਰਕੇ ਆਏ ਆ ਤੇ ਹੁਣ ਅੱਗੇ ਜਾਣਾ ਜੀ ਆਪਾਂ ਯੂਪੀ ਵੱਲ।
ਹਾਂ, ਯੂਪੀ ਤੋਂ ਬਿਹਾਰ ਵੱਲ। ਹੁਣ ਯੂਪੀ ਆਪਣੀ ਤਕਰੀਬਨ ਦੋ ਸੌ ਕਿਲੋਮੀਟਰ ਰਹਿ ਗਈ ਹੋਣੀ ਆ ਕ੍ਰਾਸ ਕਰਨ ਤੋਂ। ਇੱਧਰ ਆ ਪਤਾ ਨਹੀਂ ਕੀ ਹੈ ਇਹ ਨਾ ਢੇੜ ਉੱਤੇ ਜਿੱਧਰ ਨੂੰ ਜਾਂਦੇ ਆ ਇਕੱਠੇ ਹੀ ਤੁਰਦੇ ਆ ਜੀ। ਇਹ ਦੇਖੋ ਸਾਰੇ ਕਿਵੇਂ ਇਕੱਠੇ ਇੱਕ ਪਾਸੇ ਹੀ ਤੁਰੇ ਜਾਂਦੇ ਆ। ਜਿਵੇਂ ਸੁੰਡੀਆਂ ਦੇ ਟਾਈਪ ਜਿਹੇ ਹੁੰਦੇ ਨੇ, ਇਸ ਤਰ੍ਹਾਂ ਦੇ ਆ ਜੀਵ ਇਹ। ਤੇ ਇੰਨੇ ਥਾਂ 'ਚ ਹੀ ਗੇੜੇ ਖਾਈ ਜਾਂਦੇ।
के जैसा टीचर अगर चार और पैदा हो जाए तो पूरी दुनिया उथल पुथल हो जाएगी।
खान साहब के नाम से इनका चैनल।
खान साहब, खान साहब इंस्टीट्यूट पटना।
रहने वाले कहाँ से? पटना से वो? ठीक है।
पटना में इनकी कोचिंग है। अभी इन्होंने दो सौ एम्बुलेंस मंगाए हैं, दो सौ डायलिसिस सिस्टम मंगाए हैं, जिसमें भारत सरकार को शर्म आनी चाहिए, जीएसटी हटाना चाहिए और उसका सपोर्ट करना चाहिए। भारत की सरकार इतनी निकम्मी है।
कि, कि, कितने कितने बच्चे बोल रहे थे आप, कितना बच्चा पढ़ता है उनके पास?
बीस मिलियन फॉलोवर हैं, सात मिलियन बच्चे पढ़ रहे हैं।
ठीक है। कितने खर्च का कितना फर्क पड़ता है उनका?
बहुत। एमबीबीएस का अगर तीस लाख रुपए प्राइवेट लेता है तो वो तीन लाख में करा रहा है खान सर।
ठीक है। ਤੇ ऐसे मिल लेंगे वो हमारे को?
बस बस इतना ही।
ਠੀਕ ਹੈ। ਤੇ ਜੇ ਬਾਈ ਸਾਹਿਬ ਆਪਾਂ ਨੂੰ ਰਸਤੇ 'ਚ ਮਿਲੇ ਸੀਗੇ ਤੇ ਇਹਨੇ ਸਪੋਰਟ ਕਰੀਏ, ਮੋਟਰਸਾਈਕਲ ਤੇ ਜਾ ਰਹੇ ਸੀ, ਕਹਿੰਦਾ ਵੀ ਆ ਜਾਓ ਹੱਥ ਦੇ ਦਿਓ ਤੇ ਪੁਲ ਪਾਰ ਕਰਵਾ ਦਿੱਤੇ ਆਪਕੋ। ਤੇ ਬਾਈ ਸਾਹਿਬ ਨੇ ਆਪਾਂ ਨੂੰ ਪੁਲ ਵੀ ਜਿਹੜਾ ਪਾਰ ਕਰਾ ਦਿੱਤਾ। ਤੇ ਕੀ ਨਾਮ ਹੈ ਤੁਹਾਡਾ?
आपकी यात्रा मंगलमय हो।
क्या नाम है आपका?
मोनू कश्यप, लखनऊ के रहने वाले हैं, अभी यहीं पास में जा रहे हैं हैदराबाद।
मोनू कश्यप। कहाँ से रहने? लखनऊ के। ठीक है। आप कहाँ क्या काम करते हो?
मोबाइल शॉप है, कश्यप मोबाइल शॉप।
ठीक है। तो शादी वादी हो लिया?
हाँ, बच्चों के पास ही जा रहे हैं।
अच्छा, कितने बच्चे हैं?
वाइफ हमारी गवर्नमेंट है, स्टाफ है, एक बच्चा है।
ठीक है।
अभी एक हफ्ते बाद बच्चों के पास जा रहे हैं।
ठीक है भाई साहब, आपसे मिलके बहुत अच्छा लगा। ठीक है, thank you आपके हेल्प के लिए।
आएंगे जरूर मिलेंगे, कहीं भी रहेंगे आपका नंबर दीजिएगा।
ठीक है, ठीक है। ਆਪਣਾ ਚੈਨਲ ਵੀ ਆਪਣਾ ਸਬਸਕ੍ਰਾਈਬ ਕਰ ਲਓ, ਦੇਖਤੇ ਰਹਿਣਾ।
बेशक बेशक।
ਦੇਖ ਸਕਦੇ ਹਾਂ ਜੀ ਆਪਾਂ ਪਿੱਛੇ ਇੱਥੇ ਕੇਲੇ ਦੀ ਖੇਤੀ ਆ ਜਿਹੜੀ ਹੁੰਦੀ ਆ ਨਾਲ, ਉੱਧਰ ਵੀ ਇੱਥੇ ਰੁਕ ਕੇ ਦੇਖਿਆ ਮੈਂ ਥੋੜਾ ਜਿਹਾ। ਪਿਪਰਾਮੈਂਟ ਬੋਲ ਕੇ ਕਿਆ उसकी?
डिपार्टमेंट धान और ये केला है, यही तीन खेती मुख्य हैं। पानी का साधन अच्छा है।
पिपरामेंट बोले तो?
जितना भी ठंडी, जैसे कोई पाउडर लगाते हैं नाइसल, उसमें जो कूल कूल होता है उसकी मात्रा होती है।
हाँ हाँ हाँ, अच्छा, वो पिपलामेंट जो शराब में भी डालते हैं।
हाँ हाँ।
अच्छा।
जितना भी दवाइयाँ भी बनती हैं, हर चीज़ में इस्तेमाल होता है, जितना भी ठंडी चीज़ें होती हैं, मेडिकल लाइन में हो या पाउडर है, लाखों चीज़ें हैं।
ठीक है। ठीक है, अब उसका पेड़ होता है जैसे?
हाँ, छोटा छोटा पेड़ होता है।
छोटा होता है, ठीक है भाई साहब।
तो बड़े से टैंक में काट के डाल के उसको आग जला के ऐसे निकाला जाता है।
अच्छा। जैसे वो बाईस नंबर वाला पाउडर आता है ना, ठंडा ठंडा सा लगता है, गर्मी कूल जैसे।
हाँ हाँ सब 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 हाँ, ट्रैफिक सब में होता है।
ठीक है।
आगे जाएंगे तो वो देखो टंकी लगी है वहाँ पेड़ के नीचे,
हाँ।
वहाँ वहाँ साफ दिख नहीं रहा है, लेकिन अगर आप अभी आप नीचे लेकर चलेंगे तो उस साइड में भी एक टंकी लगी है।
हाँ, ठीक है, चलो चलें भाई फिर।
चलिए।
ਤੇ ਆਪਾਂ ਨੂੰ ਇੱਕ ਛੋਟਾ ਜਿਹਾ ਵੀਰ ਮਿਲਿਆ। ਕੀ ਨਾਂ ਹੈ ਵੀਰੇ ਤੇਰਾ ਨਾਂ? आर्यन वर्मा। कहाँ के रहने वाले हो? लालपुर। कौन सी क्लास में? सरकारी स्कूल है या प्राइवेट? ਠੀਕ ਆ ਬਾਈ ਜੀ। ਤੇ ਆਪਾਂ ਨੂੰ ਦੇਖ ਕੇ ਬੱਚੇ ਨੇ ਪਾਣੀ ਦਾ ਵੀ ਬੋਤਲ ਲਿਆ ਕੇ ਦਿੱਤੀ ਹੈ ਪੀਣ ਵਾਸਤੇ। Thank you ਬਾਈ, ਬਹੁਤ ਬਹੁਤ ਧੰਨਵਾਦ ਆਪਕਾ। परमात्मा आपकी ਜਿਹੜਾ पढ़ाई में बरकत डाले और पढ़ाई करो आप। बहुत अच्छा मिला आपसे मिलके। ਠੀਕ ਆ ਬਾਈ। ਹੈਦਰਗੜ੍ਹ ਪਹੁੰਚ ਗਏ ਆ ਜੀ ਤੇ ਦੇਖਦੇ ਆ ਅੱਗੇ ਹੋਰ ਕਿੰਨੇ ਕਿਲੋਮੀਟਰ। ਪਹਿਲਾਂ ਆਪਣਾ ਸੁਬਾਹ ਦਾ ਜਿਹੜਾ ਟਾਰਗੇਟ ਸੀਗਾ ਵੀ ਆਪਾਂ ਨੂੰ ਜਾਏ ਸੀਗਾ ਯਾਰ ਅੱਸੀ ਕਿਲੋਮੀਟਰ ਕੱਢ ਕੇ ਹੈਦਰਗੜ੍ਹ ਰੁਕਾਂਗੇ, ਤੇ ਦਿਨ ਹਜੇ ਬਹੁਤ ਪਿਆ। ਦੇਖਦੇ ਆ ਕਿੰਨੇ ਕਿਲੋਮੀਟਰ ਕੱਢਦੇ ਆ। ਮੀਂਹ ਪਈ ਜਾਂਦਾ ਹੈਗਾ ਤੇ ਸਵੇਰੇ ਦੇ ਹੀ ਭੇਜਦੇ ਤੁਰੇ ਆਉਣੇ ਆ ਮੀਂਹ 'ਚ। ਐਕਸਪ੍ਰੈਸ ਰੋਡ ਤੇ ਚੜ੍ਹ ਕੇ ਸੀਗੇ ਜੀ ਹੈਦਰਪੁਰ ਤੋਂ, ਤੇ ਇੱਥੇ ਦੁਕਾਨਾਂ ਦੁਕੂਨਾਂ ਨਹੀਂ ਸਾਈਡਾਂ ਤੇ ਹੈਗੀਆਂ ਤੇ ਨਾ ਹੀ ਕੋਈ ਹੋਟਲ ਹੈਗਾ। ਦੇਖਦੇ ਹਾਂ, ਕੋਸ਼ਿਸ਼ ਕਰਾਂਗੇ ਆਪਾਂ ਸ਼ਾਇਦ ਸੁਲਤਾਨਪੁਰ ਲੋਕ ਰੁਕਣ ਦੀ। ਇੱਥੋਂ ਹਜੇ ਹੈਗਾ ਜੀ ਸੱਠ ਕਿਲੋ ਪੈਂਹਠ ਕਿਲੋਮੀਟਰ ਆਈ ਉੱਪਰ ਹੈ। ਪੈਂਹਠ ਕਿਲੋਮੀਟਰ ਤਾਂ ਕਮ ਸੇ ਕਮ ਹੈਗਾ ਹੀ ਆ ਘੱਟੋ ਘੱਟ। ਦੇਖਦੇ ਹਾਂ ਕਿੱਥੇ ਰੁਕਣ ਦਾ ਅੱਜ ਬਣੂਗਾ ਪ੍ਰਬੰਧ। ਟਾਈਮ ਤਾਂ ਹਜੇ ਬਹੁਤ ਪਿਆ ਵੈਸੇ ਜਾਣ ਦਾ। ਆਜਮਗੜ੍ਹ ਹੈ ਜਿਹੜਾ ਜ਼ਿਆਦਾ ਦੂਰ ਹੈ, ਆਜਮਗੜ੍ਹ ਤਾਂ ਦੋ ਸੌ ਕਿਲੋਮੀਟਰ ਹੈ ਜੀ ਇੱਥੋਂ ਹਜੇ ਹੋਰ ਘੱਟੋ ਘੱਟ। ਦੇਖਦੇ ਹਾਂ ਕਿੱਥੇ ਰੁਕਾਂਗੇ। ਆਹ ਦੇਖੋ, ਇਹਨਾਂ ਨੇ ਟਰੱਕ ਦੀ ਸਪੀਡ ਵੀ ਦਿੱਤੀ ਪਈ ਆ, ਕਾਰ ਦੀ ਸਪੀਡ ਵੀ ਦਿੱਤੀ ਪਈ ਆ, ਸਾਈਕਲ ਤੇ ਮੋਟਰਸਾਈਕਲ ਦੀ ਸਪੀਡ ਨਹੀਂ ਹੈਗੀ ਇਹਦੇ ਤੇ। ਪਤਾ ਨਹੀਂ ਕੀ ਚੱਕਰ ਹੈਗਾ ਮੇਨ ਐਕਸਪ੍ਰੈਸ ਹਾਈਵੇ ਤੇ। ਦੇਣ ਦਾ ਹੱਕ ਤਾਂ ਵੈਸੇ ਬਣਦਾ ਸੀ ਯਾਰ ਵੀ ਇੰਨੀ ਸਪੀਡ ਤੇ ਤੁਸੀਂ ਸਾਈਕਲ ਚਲਾ ਸਕਦੇ ਹੋ, ਇੰਨੀ ਸਪੀਡ ਤੇ ਮੋਟਰਸਾਈਕਲ ਚਲਾ ਸਕਦੇ ਹੋ। ਮੈਂ ਤੁਹਾਨੂੰ ਜਿਵੇਂ ਕਹਿੰਦਾ ਸੀ ਨਾ ਮੈਂ ਜਿਵੇਂ ਤੁਹਾਨੂੰ ਕਹਿੰਦਾ ਸੀ, ਗੱਲ ਉਹੀ ਹੋ ਗਈ ਵੀ ਸਾਈਕਲ ਦੀ ਸਪੀਡ ਕਿਉਂ ਨਹੀਂ ਫੋਰ ਐਕਸ ਫੋਰ ਐਕਸ ਤੇ ਕਹਿੰਦੇ ਇਸ ਰੋਡ ਤੇ ਸਾਈਕਲ ਕਹਿੰਦੇ ਚਲਾਉਣ ਨਹੀਂ ਦਿੰਦੇ। ਮਾਂ ਦੇਖੀ ਜਾਊ, ਆਪਣਾ ਦਾ ਚੜਾਤਾ ਕਿਰਾ ਮਹਾਰਾਜ ਨੇ ਤੁਹਾਨੂੰ, ਅੱਗੇ ਦੇਖੀ ਜਾਊਗੀ। ਇੱਥੇ ਕੰਟੀਨ ਆ, ਹੁਣ ਕੰਟੀਨ ਤੇ ਰੁੱਕ ਕੇ ਚਾਹ ਪੀਂਦੇ ਆ, ਫੇਰ ਦੇਖਦੇ ਆ, ਚੱਲਦੇ ਆ ਅੱਗੇ ਕਿੱਥੇ ਰੁਕਦੇ ਆ। ਹਾਂਜੀ, ਤੇ ਮੇਨ ਐਕਸ ਐਕਸਪ੍ਰੈਸ ਫੋਰ ਐਕਸ ਬਾਈ ਫੋਰ ਜਿਹੜਾ ਰੋਡ ਹੈ, ਇਹਦੇ ਤੇ ਆਪਾਂ ਕੰਟੀਨ ਤੇ ਖੜੇ ਆ ਕੇ ਹੁਣ ਇੱਥੇ ਚਾਹ ਪਾਣੀ ਪੀਂਦੇ ਆ ਤੇ ਫਿਰ ਕਰਦੇ ਆ ਅੱਗੇ ਦਾ ਸਫ਼ਰ ਸ਼ੁਰੂ। ਆਪਾਂ ਪਰਚੀ ਲੈ ਲਈ ਇਹਨਾਂ ਤੋਂ ਤੇ ਕਾਫੀ ਦੂਰ ਜਿਹੜਾ ਕਾਫੀ ਦੂਰ ਤੱਕ ਕੰਟੀਨ ਆਉਂਦੀ ਹੈ ਇੱਕ ਅੱਧੀ। कितने किलोमीटर तक आ जाता कंटीन?
इधर।
कितने किलोमीटर तक आ जाता कंटीन रास्ते में?
आलू पनीर। कहाँ जाना है?
नहीं, कंटीन कहाँ रास्ते में इस रोड पर कितने किलोमीटर पर आ जाता है?
कैंटीन।
हाँ, कंटीन।
इकसठ नंबर कैंटीन है।
आज कितने किलोमीटर के?
एक सौ सैंतालीस रहेगी।
एक सौ सैंतालीस किलोमीटर आगे।
कहाँ?
इसके बाद आगे मिलेंगे सौ किलोमीटर आगे।
सौ किलोमीटर आगे। ਆਪਾਂ ਦੇਖਦੇ ਹਾਂ ਫਿਰ ਆਪਾਂ ਤਾਂ ਰਸਤੇ।
कहाँ से?
ਠੀਕ ਆ ਬਾਈ, thank you.
ये बलिया तक गई है, बिहार तक, बिहार बॉर्डर तक।
ठीक।
पूरी एक्सप्रेस वे।
ਠੀਕ ਹੈ, ਬਿਹਾਰੀ ਪਟਨਾ ਵੀ ਜਾਣਾ?
हाँ हाँ।
ਠੀਕ ਹੈ ਬਾਈ, thank you. ਆਪਾਂ ਲੈ ਲਿਆ ਜੀ ਇੱਕ ਸਮੋਸਾ ਤੇ ਇੱਕ ਬਿਸਕੁਟਾਂ ਦੀ ਡੱਬੀ ਲੈ ਲਈ, ਪੈਕਟ ਲੈ ਲਿਆ। ਰਸਤੇ ਦੇ ਵਿੱਚ ਭੁੱਖ ਲੱਗੀ ਤਾਂ ਖਾ ਲਾਂਗੇ। ਇੱਕ ਲੈ ਲਿਆ ਜੀ ਚਾਹ ਦਾ ਕੱਪ ਤੇ ਛੱਕ ਕੇ ਚੱਲਦੇ ਹਾਂ ਅੱਗੇ। ਇੱਥੋਂ ਜਿਹੜਾ ਚਾਰ ਸੌ ਤੀਹ ਕਿਲੋਮੀਟਰ ਹੋਣਾ ਹੈਗਾ ਪਟਨਾ ਸਾਹਿਬ। ਦੇਖਦੇ ਹਾਂ ਕਿੱਥੇ ਕੁ ਰੁਕਣਾ ਅੱਗੇ ਸਟੇ ਹੁੰਦੇ, ਕੋਈ ਕੱਟ ਵੀ ਨੇੜੇ ਤੇੜੇ ਹੈ ਨਹੀਂ ਨਾ, ਘੱਟੋ ਘੱਟ ਵੀਹ ਤੀਹ ਕਿਲੋਮੀਟਰ ਤੇ ਜਾ ਕੇ ਕੱਟ ਹੁੰਦਾ। ਚਲੋ ਜੀ। ਕੰਮ ਆ ਜਿਹੜਾ ਇੱਥੇ ਖਾਣ ਪੀਣ ਵਾਲਾ ਮਹਿੰਗਾ ਬਹੁਤ ਹੈ। ਇੱਕ ਸਮੋਸਾ, ਇੱਕ ਬਿਸਕਟਾਂ ਦੀ ਡੱਬੀ ਤੇ ਇੱਕ ਚਾਹ ਦਾ ਕੱਪ ਸੱਤਰ ਰੁਪਏ ਕੱਟਿਆ ਜੀ ਆਪਣੇ ਤੋਂ ਇਹਨਾਂ ਚੀਜ਼ਾਂ ਦੇ। ਤੇ ਵੈਸੇ ਚੱਲੂ ਐ ਠੀਕ ਆ, ਇਹਨਾਂ ਨੇ ਹਜੇ ਮੋੜਿਆ ਨਹੀਂਗਾ ਮੈਨੂੰ ਵੀ ਐਕਸ ਫੋਰ ਬਾਈ ਫੋਰ ਐਕਸਪ੍ਰੈਸ ਤੇ ਤੂੰ ਕਿੱਧਰ ਸਾਈਕਲ ਦੱਬੀ ਆਉਣਾ ਹੈਗਾ। ਚਲੋ ਮਹਾਰਾਜ ਦੀ ਕਿਰਪਾ ਜੀ, ਇੰਨੀ ਤਾਂ ਆਪੇ ਉਹਨਾਂ ਦਾ ਜਹਾਜ਼ ਆ ਲੰਘਾ ਦੇਣਗੇ। ਆਪਾਂ ਰੁਕੇ ਜੀ ਅੱਜ ਹਨੂੰਮਾਨ ਜੀ ਦੇ ਮੰਦਿਰ ਦੇ ਵਿੱਚ। ਇਹ ਬਿਹਾਰ ਦੇ ਵਿੱਚ ਆ ਗਏ ਜੀ ਆਪਾਂ, ਹੁਣ ਐਂਟਰੀ ਕਰ ਲਈ ਹੈ। ਤੇ ਗ੍ਰਾਮ ਪੰਚਾਇਤ ਅਹ ਜਿਹੜਾ ਹਲੀਆਪੁਰ ਹੈਗਾ, ਇੱਥੇ ਆਪਾਂ ਰੁਕਾਂਗੇ ਜੀ ਅੱਜ ਦੀ ਰਾਤ। ਸੁਬਾਹ ਇੱਥੋਂ ਚਾਲੇ ਪਾਵਾਂਗੇ। ਹਨੂੰਮਾਨ ਜੀ ਦਾ ਮੰਦਿਰ ਵੀ ਆ, ਮਾਂ ਗਾਇਤਰੀ ਦਾ ਵੀ ਮੰਦਿਰ ਹੈ ਜੀ ਇੱਥੇ, ਦੋ ਤਿੰਨ ਮੰਦਿਰ ਹੈਗੇ।
ਤੇ ਅੱਜ ਦੀ ਰਾਤ ਆ ਜਿਹੜੀ ਆਪਾਂ ਇੱਥੇ ਹੀ ਰੁਕਾਂਗੇ। ਇਹ ਪੈ ਜਾਂਦਾ ਜੀ ਸੁਲਤਾਨਪੁਰ ਦੇ ਵਿੱਚ ਹਲੀਆਪੁਰ। ये बाबा जी हैं जहाँ के बड़ी सेवा करते हैं अपने हनुमान जी के भक्तों की।
चाय पी लियो।
कैसे हो बाबा जी? जय श्री राम। बाबा जी का स्वभाव बहुत अच्छा है, बहुत मिलनसार आदमी है।
चाय पी लियो, चाय।
कोई बात नहीं, चाय तुम पियो।
ये मशीन वाली चाय है।
ठीक है, कोई बात नहीं। ते बाबा जी आपसे मिलके बहुत अच्छा लगा, बहुत बढ़िया इंसान हो आप। हनुमान जी की कृपा से बहुत अच्छे सेवादार हो आप।
हनुमान जी का दिखा दियो, हनुमान जी का दिखा, हनुमान जी का दिखा दियो, हनुमान जी का दिखा दियो।
हाँ दिखा दिए। ਤੇ ਇਹ ਆ ਗਿਆ ਜੀ ਮੰਦਿਰ ਹਨੂਮਾਨ ਜੀ ਦਾ। ਤੇ ਇਹ ਕਰਤਾਰਪੁਰ ਦੇ ਵਿੱਚ ਪੈ ਜਾਂਦਾ ਜੀ। ਹਲੀਆਪੁਰ, ਹਲੀਆਪੁਰ ਦੇ ਵਿੱਚ ਆਪਾਂ ਜਿਹੜਾ ਰਾਤ ਕੱਟਾਂਗੇ ਅੱਜ ਦੀ, ਤੇ ਸੁਬਾਹ ਇੱਥੋਂ ਚਾਲੇ ਪਾ ਲਾਂਗੇ ਜੀ। ਕਰ ਲਓ ਦਰਸ਼ਨ ਜੀ ਹਨੂਮਾਨ ਹਨੂਮਾਨ ਜੀ ਦੇ। ਆਪਾਂ ਮੰਦਿਰ ਦੇ ਬਾਹਰਲੀ ਸਾਈਡ ਖੜੇ ਆ। ਤੇ ਸੁਬਾਹ ਮਿਲਦੇ ਆ ਜੀ ਅਗਲੇ ਸਫ਼ਰ ਦੇ ਨਾਲ। ਓਕੇ ਬਾਈ, ਗੁੱਡ ਨਾਈਟ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖੇ।